ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ gurbani ਸਿੱਖੀਏ। ਅੱਜ ਦੇ ਇਸ ਪ੍ਰੋਗਰਾਮ ਨੂੰ ਬੇਨਤੀ ਕਰਨਾ ਚਾਹਾਂਗਾ, ਬਹੁਤ ਹੀ ਧਿਆਨ ਦੇ ਕੇ ਆਪ ਵੀ ਸੁਣਿਓ ਅਤੇ ਅੱਗੇ ਤੋਂ ਅੱਗੇ ਸਿੱਖ ਸੰਗਤ ਨਾਲ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਅੱਜ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੇ ਵਿੱਚ ਆ ਜਿਹੜੇ ਸਕਰੀਨ ਦੇ ਉੱਪਰ ਲਿਖੇ ਹੋਏ ਸ਼ਬਦ ਤੁਸੀਂ ਦੇਖ ਰਹੇ ਹੋ, ਇਹਨਾਂ ਮੁਬਾਰਕ ਕਿਰਿਆਵਾਚੀ ਸ਼ਬਦਾਂ ਦੇ ਉਚਾਰਨ ਦੇ ਸੰਬੰਧ ਵਿੱਚ ਅਤੇ ਗੁਰਬਾਣੀ ਵਿਆਕਰਣ ਦੇ ਭੇਦ ਦੇ ਸੰਬੰਧ ਵਿੱਚ ਅੱਜ ਇੱਕ ਬਹੁਤ ਹੀ ਇੰਪੋਰਟੈਂਟ ਜਾਣਕਾਰੀ ਜੋ ਹੈ ਉਹ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਜੀ। ਸੰਗਤ ਜੀ, ਬਹੁਤ ਵਾਰ ਸਿੱਖ ਸੰਗਤਾਂ ਨੂੰ ਇਹ ਗੁਰਬਾਣੀ ਦੇ ਸ਼ਬਦਾਂ ਨੂੰ ਉਚਾਰਨ ਕਰਨ ਵਿੱਚ ਵੀ ਦਿੱਕਤ ਆਉਂਦੀ ਆ ਅਤੇ ਇਹਨਾਂ ਨੂੰ ਅਰਥਾਂ ਸਮੇਤ ਸਮਝਣ ਦੇ ਵਿੱਚ ਵੀ ਦਿੱਕਤ ਆਉਂਦੀ ਆ। ਪਰ ਅੱਜ ਮੈਂ ਤੁਹਾਡੇ ਨਾਲ ਇੱਕ ਬਹੁਤ ਹੀ ਪਿਆਰਾ ਨੁਕਤਾ ਜਿਹੜਾ ਹੈ ਉਹ ਸ਼ੇਅਰ ਕਰਨ ਜਾ ਰਿਹਾ। ਇਸ ਨੁਕਤੇ ਨੂੰ ਅਗਰ ਤੁਸੀਂ ਸਮਝ ਗਏ ਤਾਂ ਫਿਰ ਜਦੋਂ ਵੀ ਤੁਸੀਂ ਗੁਰਬਾਣੀ ਦਾ ਪਾਠ ਕਰੋਗੇ, ਇਹ ਲਿਖੇ ਹੋਏ ਜਿਹੜੇ ਮੁਬਾਰਕ ਸ਼ਬਦ ਨੇ ਇਹਨਾਂ ਨੂੰ ਉਚਾਰਨ ਕਰਨ ਦੇ ਵਿੱਚ ਤੇ ਇਹਨਾਂ ਦੇ ਅਰਥਾਂ ਨੂੰ ਸਮਝਣ ਵਿੱਚ ਤੁਹਾਨੂੰ ਕਦੀ ਦਿੱਕਤ ਨਹੀਂ ਆਏਗੀ। ਇਹਨੂੰ ਸੁਣਿਓ ਧਿਆਨ ਨਾਲ। ਸੰਗਤ ਜੀ ਦੇਖੋ, ਗੁਰਬਾਣੀ ਦੇ ਵਿੱਚ ਜਿਹੜੇ ਕਿਰਿਆਵਾਚੀ ਸ਼ਬਦ ਆ ਨਾ ਜੀ, ਹਾਲਾਂਕਿ ਇਹ ਤਿੰਨ ਤਰੀਕੇ ਦੇ ਨਾਲ ਕਿਰਿਆਵਾਚੀ ਸ਼ਬਦ ਹੁੰਦੇ ਆ, ਪਰ ਜਿਹੜੇ ਜ਼ਿਆਦਾਤਰ ਮੁਬਾਰਕ ਕਿਰਿਆਵਾਚੀ ਸ਼ਬਦ ਆ, ਹੁਣ ਮੈਂ ਵਾਰ-ਵਾਰ ਸ਼ਬਦ ਉਚਾਰਨ ਕਰ ਰਿਹਾ ਕਿਰਿਆਵਾਚੀ, ਹੋ ਸਕਦਾ ਹੈ ਕਈਆਂ ਨੂੰ ਕਿਰਿਆਵਾਚੀ ਸ਼ਬਦ ਦਾ ਅਰਥ ਨਾ ਪਤਾ ਹੋਵੇ ਤੇ ਮੈਂ ਦੱਸਣਾ ਚਾਹਾਂਗਾ, ਗੁਰਬਾਣੀ ਵਿਆਕਰਣ ਅਨੁਸਾਰ ਕਿਰਿਆਵਾਚੀ ਸ਼ਬਦ ਅਸੀਂ ਉਹਨਾਂ ਸ਼ਬਦਾਂ ਨੂੰ ਅਸੀਂ ਆਖਦੇ ਹਾਂ ਜਿਹੜੇ ਸ਼ਬਦਾਂ ਦੇ ਵਿੱਚ ਕਿਸੇ ਕੰਮ ਦਾ ਹੋਣਾ ਜਿਹੜਾ ਹੈ ਉਹ ਦੱਸਿਆ ਜਾਂਦਾ ਹੈ, ਜਾਣੀ ਕਿ ਕਿਸੇ ਕੰਮ ਦੇ ਹੋਣ ਦਾ ਜਿਹੜੇ ਸ਼ਬਦਾਂ ਤੋਂ ਸਾਨੂੰ ਪਤਾ ਲੱਗਦਾ ਹੈ ਨਾ ਜੀ, ਉਹ ਕਿਰਿਆਵਾਚੀ ਸ਼ਬਦ ਹੁੰਦੇ ਆ। ਸੌਖੇ ਜਿਹੇ ਅਰਥਾਂ ਦੇ ਵਿੱਚ ਜਿਹੜੇ ਸ਼ਬਦਾਂ ਦੇ ਵਿੱਚ ਐਕਸ਼ਨ ਹੋਵੇ ਉਹਨਾਂ ਸ਼ਬਦਾਂ ਨੂੰ ਅਸੀਂ ਕਿਰਿਆਵਾਚੀ ਸ਼ਬਦ ਕਹਿੰਦੇ ਹਾਂ। ਜਿਵੇਂ ਅੱਖਾਂ ਦੇ ਨਾਲ ਅਸੀਂ ਦੇਖਣ ਦਾ ਕੰਮ ਕਰਦੇ ਆ ਤਾਂ ਦੇਖਣਾ ਕਿਰਿਆਵਾਚੀ ਸ਼ਬਦ ਆ। ਕੰਨਾਂ ਦੇ ਨਾਲ ਅਸੀਂ ਸੁਣਨ ਦਾ ਕੰਮ ਕਰਦੇ ਹਾਂ ਤਾਂ ਸੁਣਨਾ ਇਹ ਵੀ ਕਿਰਿਆਵਾਚੀ ਸ਼ਬਦ ਆ। ਜ਼ੁਬਾਨ ਦੇ ਨਾਲ ਬੋਲਣ ਦਾ ਕੰਮ ਕਰਦੇ ਹਾਂ ਤੇ ਬੋਲਣਾ ਇਹ ਵੀ ਕਿਰਿਆਵਾਚੀ ਸ਼ਬਦ ਆ। ਮੂੰਹ ਦੇ ਨਾਲ ਅਸੀਂ ਖਾਣ ਦਾ ਕੰਮ ਕਰਦੇ ਹਾਂ ਤੋ ਇਹ ਵੀ ਕਿਰਿਆਵਾਚੀ ਸ਼ਬਦ ਆ, ਖਾਣਾ। ਇਸੇ ਤਰ੍ਹਾਂ ਕੋਈ ਵੀ ਐਕਸ਼ਨ ਜੇ ਜਿਹੜੇ ਸ਼ਬਦ ਕਿਸੇ ਕੰਮ ਦਾ ਹੋਣਾ ਪ੍ਰਗਟਾ ਰਹੇ ਆ, ਉਹਨਾਂ ਨੂੰ ਕਿਰਿਆਵਾਚੀ ਸ਼ਬਦ ਆਖਦੇ ਆ। ਹੁਣ ਗੁਰਬਾਣੀ ਵਿੱਚ ਹਾਲਾਂਕਿ ਇਹ ਤਿੰਨ ਤਰ੍ਹਾਂ ਦੇ ਨਾਲ ਸਾਨੂੰ ਸ਼ਬਦ ਦੇਖਣ ਨੂੰ ਮਿਲਦੇ ਆ, ਪਰ ਜ਼ਿਆਦਾਤਰ ਜਿਹੜੇ ਸ਼ਬਦ ਆ ਉਹ ਦੋ ਤਰ੍ਹਾਂ ਦੇ ਨਾਲ ਅਸੀਂ ਪੜ੍ਹਦੇ ਆ। ਇਹਨਾਂ ਦੋ ਤਰ੍ਹਾਂ ਦੇ ਸ਼ਬਦਾਂ ਦਾ ਭੇਦ ਥੋੜ੍ਹਾ ਜਿਹਾ ਸਮਝ ਲਿਓ ਸੰਗਤ ਜੀ। ਖਿਆਲ ਰੱਖੋ, ਜਦੋਂ ਕਿਰਿਆਵਾਚੀ ਸ਼ਬਦ ਦਾ ਅਖੀਰਲਾ ਅੱਖਰ ਹਾਹੇ ਨੂੰ ਔਂਕੜ ਦੀ ਮਾਤਰਾ ਨਾਲ ਹੁੰਦਾ ਹੈ, ਯਾਨੀ ਕਿ ਅਖੀਰਲਾ ਅੱਖਰ ਹਾਹਾ ਹੋਵੇ ਤੇ ਉਹਨੂੰ ਫਿਰ ਔਂਕੜ ਦੀ ਮਾਤਰਾ ਲੱਗੀ ਹੋਵੇ, ਇਹ ਜਿਹੜੇ ਕਿਰਿਆਵਾਚੀ ਸ਼ਬਦ ਹੁੰਦੇ ਆ, ਇਹ ਕਿਰਿਆਵਾਚੀ ਸ਼ਬਦ ਸੈਕਿੰਡ ਪਰਸਨ ਨੂੰ, ਯਾਨੀ ਕਿ ਦੂਜੇ ਬੰਦੇ ਨੂੰ ਇਹ ਸੰਬੋਧਨ ਕੀਤੇ ਹੋਏ ਸ਼ਬਦ ਆ। ਯਾਨੀ ਕਿ ਗੁਰੂ ਪਾਤਸ਼ਾਹ ਜੋ ਹਨ, ਕਿਸੇ ਦੂਸਰੇ ਬੰਦੇ ਨੂੰ ਸੰਬੋਧਨ ਕਰਕੇ ਆਪਣੀ ਪਾਵਨ ਬਾਣੀ ਦੇ ਰਾਹੀਂ ਪ੍ਰਭੂ ਦੇ ਨਾਮ ਦਾ ਉਪਦੇਸ਼ ਦ੍ਰਿੜ ਕਰਾ ਰਹੇ ਆ। ਗੁਰਬਾਣੀ ਦੇ ਵਿੱਚ ਐਸੇ ਸੰਬੋਧਨਵਾਚੀ ਕਿਰਿਆਵਾਚੀ ਸ਼ਬਦ ਅਸੀਂ ਬਹੁਤ ਸਾਰੇ ਪੜ੍ਹਦੇ ਆ, ਕਿਉਂਕਿ ਇਸ ਗੱਲ ਨੂੰ ਖਿਆਲ ਵਿੱਚ ਰੱਖੋ, ਕੋਈ ਵੀ ਸੈਂਟੈਂਸ ਜਿਹੜਾ, ਕੋਈ ਵੀ ਪੰਕਤੀ ਜਿਹੜੀ ਆ, ਉਹ ਕਿਰਿਆਵਾਚੀ ਸ਼ਬਦ ਤੋਂ ਬਿਨਾਂ ਜ਼ਿਆਦਾਤਰ ਜਿਹੜੀ ਆ ਉਹ ਸੰਪੂਰਨ ਨਹੀਂ ਹੁੰਦੀ। ਯਾਨੀ ਕਿ ਜ਼ਿਆਦਾਤਰ ਜਿਹੜੇ ਸੈਂਟੈਂਸ ਹੁੰਦੇ ਆ, ਉਹਨਾਂ ਸੈਂਟੈਂਸਿਸ ਦੇ ਵਿੱਚ ਕਿਰਿਆਵਾਚੀ ਸ਼ਬਦ ਜਿਹੜੇ ਆ ਉਹ ਜ਼ਰੂਰ ਹੁੰਦੇ ਆ, ਚਾਹੇ ਉਹ ਕਿਰਿਆਵਾਚੀ ਸ਼ਬਦ ਦੂਜੇ ਬੰਦੇ ਨੂੰ ਸੰਬੋਧਨ ਹੋਵੇ ਤੇ ਚਾਹੇ ਉਹ ਕਿਰਿਆਵਾਚੀ ਸ਼ਬਦ ਜਿਹੜਾ ਉਹ ਆਪਣੇ ਆਪ ਨੂੰ ਸੰਬੋਧਨ ਕੀਤਾ ਗਿਆ ਹੋਵੇ। ਜਦੋਂ ਅਸੀਂ ਗੁਰਬਾਣੀ ਵਿੱਚ ਦੂਜੇ ਬੰਦੇ ਨੂੰ ਸੰਬੋਧਨਵਾਚੀ ਸ਼ਬਦ ਪੜ੍ਹਦੇ ਹਾਂ ਜਿਨ੍ਹਾਂ ਦੇ ਵਿੱਚ ਕਿਰਿਆ ਹੋਵੇ, ਤਾਂ ਉਹ ਇਸ ਤਰ੍ਹਾਂ ਦੇ ਨਾਲ ਸੰਬੋਧਨਵਾਚੀ ਸ਼ਬਦ ਹੋਣਗੇ, ਜਿੱਦਾਂ ਸ਼ਬਦ ਆ ਸਿਮਰੋ, ਯਾਨੀ ਕਿ ਤੁਸੀਂ ਸਿਮਰੋ। ਗੁਰੂ ਪਾਤਸ਼ਾਹ ਕਹਿ ਰਹੇ ਤੁਸੀਂ ਪਰਮੇਸ਼ਵਰ ਦਾ ਨਾਮ ਸਿਮਰੋ, ਤੂੰ ਸਿਮਰ, ਦੂਜੇ ਨੂੰ ਸੰਬੋਧਨ ਆ। ਇਸੇ ਤਰ੍ਹਾਂ ਗਾਵੋ, ਤੁਸੀਂ ਗਾਵੋ ਜਾਂ ਤੂੰ ਗਾ, ਦੂਜੇ ਨੂੰ ਸੰਬੋਧਨ ਆ। ਇਸੇ ਤਰ੍ਹਾਂ ਸੁਣੋ, ਤੁਸੀਂ ਸੁਣੋ ਜਾਂ ਤੂੰ ਸੁਣ। ਇਸੇ ਤਰ੍ਹਾਂ ਧਿਆਵੋ, ਤੁਸੀਂ ਧਿਆਵੋ। ਹੁਣ ਇਹਦਾ ਉਚਾਰਨ ਦਾ ਜਿਹੜਾ ਨੁਕਤਾ ਉਹ ਜ਼ਰੂਰ ਸਮਝ ਲੈਣਾ। ਹਾਲਾਂਕਿ ਮੈਂ ਇਹਦੇ ਤੇ ਪਹਿਲਾਂ ਵੀ ਕਈ ਸਾਰੇ ਪ੍ਰੋਗਰਾਮ ਜਿਹੜੇ ਆ ਉਹ ਤੁਹਾਡੇ ਨਾਲ ਸਾਂਝੇ ਕੀਤੇ ਆ, ਇੱਕ ਵਾਰ ਫਿਰ ਤੋਂ ਦੁਬਾਰਾ ਰਿਪੀਟ ਕਰਨਾ ਚਾਹਾਂਗਾ। ਜਦੋਂ ਕਿਰਿਆਵਾਚੀ ਸ਼ਬਦ ਵਿੱਚ ਅਖੀਰਲਾ ਅੱਖਰ ਹਾਹੇ ਨੂੰ ਔਂਕੜ ਦੀ ਮਾਤਰਾ ਨਾਲ ਆਉਂਦਾ ਹੈ ਨਾ ਜੀ, ਤੇ ਹਾਹੇ ਦੀ ਜਿਹੜੀ ਔਂਕੜ ਦੀ ਮਾਤਰਾ ਹੈ ਉਹ ਆਪਣੇ ਤੋਂ ਪਹਿਲਾਂ ਮੁਕਤਾ ਅੱਖਰ ਦੇ ਉੱਪਰ, ਯਾਦ ਰੱਖੋ ਮੁਕਤਾ ਅੱਖਰ ਦੇ ਉੱਪਰ ਉਲਾਰ ਹੋੜੇ ਦੀ ਮਾਤਰਾ ਵਾਂਗੂ ਪ੍ਰੋਨਾਂਸ ਹੁੰਦੀ ਹੈ ਜੀ। ਮੈਂ ਬੇਨਤੀ ਕਰਨਾ ਚਾਹਾਂਗਾ, ਮੈਂ ਗੱਲ ਕਰ ਰਿਹਾ ਕੇਵਲ ਉਲਾਰ ਹੋੜੇ ਦੀ ਮਾਤਰਾ।
ਕਿਉਂਕਿ ਇਸ ਗੱਲ ਨੂੰ ਖਿਆਲ 'ਚ ਰੱਖੋ, ਹੋੜੇ ਦੀ ਜਿਹੜੀ ਮਾਤਰਾ ਹੈ ਇਹ ਦੀਰਘ ਵੱਡੀ ਮਾਤਰਾ ਹੈ, ਔਂਕੜ ਦੀ ਜਿਹੜੀ ਮਾਤਰਾ ਹੈ ਇਹ ਲਘੂ ਛੋਟੀ ਮਾਤਰਾ ਹੈ। ਪਰ ਕਿਰਿਆਵਾਚੀ ਸ਼ਬਦ ਜਦੋਂ ਅਖੀਰਲਾ ਅੱਖਰ ਹਾਹਾ ਹੋਵੇ, ਉਹਨੂੰ ਔਂਕੜ ਦੀ ਮਾਤਰਾ ਹੋਵੇ, ਤੇ ਕਿਰਿਆਵਾਚੀ ਐਸੇ ਸ਼ਬਦ ਜਿਹੜੇ ਆ ਉਹ ਹਾਹੇ ਦੀ ਔਂਕੜ ਦੀ ਮਾਤਰਾ ਵਿਦਵਾਨਾਂ ਦੇ ਕਹਿਣ ਮੁਤਾਬਕ ਆਪਣੇ ਤੋਂ ਪਹਿਲਾਂ ਮੁਕਤਾ ਅੱਖਰ ਦੇ ਉੱਪਰ ਉਲਾਰ ਹੋੜੇ ਦੀ ਮਾਤਰਾ ਵਾਂਗੂ ਪ੍ਰੋਨਾਂਸ ਹੁੰਦੀ ਆ। ਤੁਸੀਂ ਬਹੁਤ ਸਾਰੇ ਪਾਠੀ ਸੱਜਣਾ ਤੋਂ, ਗ੍ਰੰਥੀ ਸਾਹਿਬਾਨਾਂ ਤੋਂ, ਗਿਆਨੀ ਵਿਦਵਾਨਾਂ ਤੋਂ ਵੀ ਐਸੇ ਮੁਬਾਰਕ ਸ਼ਬਦਾਂ ਦਾ ਉਚਾਰਨ ਸੁਣਦੇ ਹੋਵੋਗੇ। ਤੁਸੀਂ ਧਿਆਨ ਦੇ ਕੇ ਸੁਣਨਾ, ਜ਼ਿਆਦਾਤਰ ਐਸੇ ਸ਼ਬਦਾਂ ਦਾ ਉਚਾਰਨ ਇਸੇ ਤਰੀਕੇ ਨਾਲ ਕੀਤਾ ਜਾਂਦਾ ਹੈ ਜਿੱਦਾਂ ਮੈਂ ਪਹਿਲਾਂ ਉਚਾਰਨ ਕੀਤਾ ਹੈ, ਸਿਮਰੋ, ਤੁਸੀਂ ਸਿਮਰੋ। ਹਾਹੇ ਦੀ ਔਂਕੜ ਦੀ ਮਾਤਰਾ ਆਪਣੇ ਤੋਂ ਪਹਿਲੇ ਰਾਰਾ ਅੱਖਰ ਦੇ ਉੱਪਰ ਉਲਾਰ ਹੋੜੇ ਵਾਂਗੂ ਪ੍ਰੋਨਾਂਸ ਹੋ ਰਹੀ ਆ। ਸੱਸੇ ਨੂੰ ਸਿਹਾਰੀ, ਮੰਮਾ ਰਾਰਾ ਹਾਹੇ ਨੂੰ ਔਂਕੜ ਦੀ ਮਾਤਰਾ, ਸਿਮਰੋ। ਹਾਹਾ ਜਿਹੜਾ ਅੱਖਰ ਆ ਇਹ ਰਾਰੇ ਅੱਖਰ ਦੇ ਨਾਲ ਮਿਲਵੀਂ ਟੋਨ ਦੇ ਵਿੱਚ ਪ੍ਰੋਨਾਂਸ ਹੋਏਗਾ। ਸਿਮਰੋ, ਤੁਸੀਂ ਸਿਮਰੋ। ਸੁਣੋ, ਤੁਸੀਂ ਸੁਣੋ। ਪੜੋ, ਤੁਸੀਂ ਪੜੋ। ਕਰੋ, ਤੁਸੀਂ ਕਰੋ। ਧਿਆਵੋ, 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 ਵਵੇ ਦੇ ਅੱਖਰ ਦੇ ਉੱਪਰ ਉਲਾਰ ਹੋੜੇ ਦੀ ਮਾਤਰਾ ਵਾਂਗੂ ਪ੍ਰੋਨਾਂਸ ਹੋ ਰਹੀ। ਧਿਆਵੋ, ਤੁਸੀਂ ਧਿਆਵੋ। ਹਾਹਾ ਅੱਖਰ ਜਿਹੜਾ ਹੈ, ਯਾਦ ਰੱਖੋ, ਆਪਣੇ ਤੋਂ ਪਹਿਲੇ ਅੱਖਰ ਨਾਲ ਮਿਲਵੀਂ ਟੋਨ ਚ ਪ੍ਰੋਨਾਂਸ ਹੁੰਦਾ ਹੈ ਤੇ ਔਂਕੜ ਦੀ ਮਾਤਰਾ ਉਹ ਮੁਕਤਾ ਅੱਖਰ ਦੇ ਉੱਪਰ ਉਲਾਰ ਹੋੜਾ ਬਣ ਕੇ ਪ੍ਰੋਨਾਂਸ ਹੁੰਦੀ ਹੈ। ਇਹ ਤਾਂ ਹਨ ਸੈਕੰਡ ਪਰਸਨ ਨੂੰ, ਦੂਜੇ ਬੰਦੇ ਨੂੰ ਸੰਬੋਧਨਵਾਚੀ ਕਿਰਿਆਵਾਚੀ ਸ਼ਬਦ। ਪਰ ਜਦੋਂ ਇਸ ਗੱਲ ਨੂੰ ਖਿਆਲ ਵਿੱਚ ਰੱਖੋ, ਊੜੇ ਨੂੰ ਔਂਕੜ ਦੀ ਮਾਤਰਾ ਲੱਗੀ ਹੋਵੇ ਨਾ ਕਿਰਿਆਵਾਚੀ ਸ਼ਬਦਾਂ ਦੇ ਵਿੱਚ, ਤੇ ਊੜੇ ਨੂੰ ਅਖੀਰ ਦੇ ਵਿੱਚ ਲੱਗੀ ਹੋਈ ਔਂਕੜ ਦੀ ਜਿਹੜੀ ਮਾਤਰਾ ਹੈ ਆਪਣੇ ਤੋਂ ਪਹਿਲੇ ਅੱਖਰ ਦੇ ਉੱਪਰ ਕਨੌੜੇ ਦੀ ਮਾਤਰਾ ਬਣ ਕੇ ਸਵਾਰ ਹੋ ਜਾਂਦੀ ਆ। ਯਾਨੀ ਕਿ ਊੜੇ ਦੀ ਜਿਹੜੀ ਔਂਕੜ ਦੀ ਮਾਤਰਾ ਹੈ ਆਪਣੇ ਤੋਂ ਪਹਿਲੇ ਅੱਖਰ ਦੇ ਉੱਪਰ ਉਲਾਰ ਕਨੌੜੇ ਦੀ ਮਾਤਰਾ ਵਾਂਗੂ ਪ੍ਰੋਨਾਂਸ ਹੋਏਗੀ, ਨਾਲ ਨਾਸਕੀ ਟੋਨ ਵਿੱਚ ਉਚਾਰਨ ਹੋਏਗਾ। ਕਿਉਂਕਿ ਜਦੋਂ ਕਿਰਿਆਵਾਚੀ ਸ਼ਬਦ ਫਸਟ ਪਰਸਨ ਨੂੰ ਸੰਬੋਧਨ ਰੂਪ ਵਿੱਚ ਹੁੰਦੇ ਆ ਜੀ, ਤਾਂ ਉਹਨਾਂ ਦਾ ਉਚਾਰਨ ਇਸ ਤਰੀਕੇ ਨਾਲ ਹੁੰਦਾ ਹੈ ਜਿੱਦਾਂ ਅਸੀਂ ਹਾਹੇ ਨੂੰ ਔਂਕੜ ਦੀ ਮਾਤਰਾ ਵਾਲਾ ਪਾਠ ਉਚਾਰਨ ਕੀਤਾ, ਸਿਮਰੋ, ਵੀ ਤੁਸੀਂ ਸਿਮਰੋ। ਪਰ ਜਦੋਂ ਮਹਾਰਾਜ ਆਪਣੇ ਆਪ ਨੂੰ ਸੰਬੋਧਨ ਕਰ ਰਹੇ ਆ ਤੇ ਫਿਰ ਉਹਦਾ ਪਾਠ ਆਏਗਾ ਸਿਮਰੋ, ਵੀ ਮੈਂ ਸਿਮਰਦਾ ਹਾਂ, ਸੁਣੋ, ਮੈਂ ਸੁਣਦਾ ਹਾਂ, ਕਰੋ, ਮੈਂ ਕਰਦਾ ਹਾਂ। ਇਸੇ ਤਰ੍ਹਾਂ ਧਿਆਵੋ, ਮੈਂ ਧਿਆਉਂਦਾ ਹਾਂ।
ਪੜੋ, ਮੈਂ ਪੜ੍ਹਦਾ ਹਾਂ। ਇਸੇ ਤਰ੍ਹਾਂ ਹੋਰ ਜਿੰਨੇ ਵੀ ਕਿਰਿਆਵਾਚੀ ਸ਼ਬਦਾਂ ਦੇ ਵਿੱਚ ਊੜੇ ਨੂੰ ਔਂਕੜ ਦੀ ਮਾਤਰਾ ਆਏਗੀ, ਜਿੱਥੇ ਫਸਟ ਪਰਸਨ ਦੀ ਗੱਲ ਹੋਏਗੀ ਉੱਥੇ ਬਸ ਇਹ ਗੱਲ ਨੂੰ ਯਾਦ ਰੱਖਣਾ ਹੈ ਵੀ ਊੜੇ ਦੀ ਔਂਕੜ ਦੀ ਮਾਤਰਾ ਆਪਣੇ ਤੋਂ ਪਹਿਲੇ ਅੱਖਰ ਦੇ ਉੱਪਰ, ਮੁਕਤਾ ਅੱਖਰ ਦੇ ਉੱਪਰ ਉਲਾਰ ਕਨੌੜੇ ਦੀ ਮਾਤਰਾ ਬਣ ਕੇ ਸਵਾਰ ਹੋਏਗੀ, ਕੇਵਲ ਉਲਾਰ ਹੋਏਗੀ। ਪੂਰੀ ਤਰ੍ਹਾਂ ਆਪਾਂ ਕਨੌੜੇ ਦੀ ਜਿਹੜੀ ਮਾਤਰਾ ਹੈ ਨਾ, ਉਹਨੂੰ ਲਮਕਾਉਣਾ ਨਹੀਂ ਆ, ਇਹਨੂੰ ਵੀ ਯਾਦ ਰੱਖਣਾ ਹੈ। ਉਲਾਰ ਹੋੜੇ ਦੀ ਮਾਤਰਾ ਨੂੰ ਵੀ ਲਮਕਾਉਣਾ ਨਹੀਂ ਬਹੁਤਾ। ਜਦੋਂ ਊੜੇ ਨੂੰ ਔਂਕੜ ਦੀ ਮਾਤਰਾ ਹੋਏਗੀ, ਨਾਲ ਨਾਸਕੀ ਟੋਨ ਚ ਉਚਾਰਨ ਹੁੰਦਾ ਹੈ। ਸਿਮਰਉ, ਕਰੋ, ਪਾਵੋ, ਧਿਆਵੋ। ਇਸੇ ਤਰ੍ਹਾਂ ਸੁਣਾਓ, ਮੈਂ ਸੁਣਦਾ ਹਾਂ। ਤੋ ਮੈਂ ਉਮੀਦ ਕਰਦਾ ਅੱਜ ਦੇ ਇਸ ਪ੍ਰੋਗਰਾਮ 'ਚ ਦਿੱਤੀ ਜਾਣਕਾਰੀ ਤੁਹਾਨੂੰ ਜ਼ਰੂਰ ਸਮਝ ਵਿੱਚ ਆ ਗਈ ਹੋਵੇਗੀ। ਸੰਗਤ ਜੀ ਨੂੰ ਵੱਧ ਤੋਂ ਵੱਧ ਅੱਗੇ ਸੰਗਤਾਂ ਨਾਲ ਸ਼ੇਅਰ ਜ਼ਰੂਰ ਕਰ ਦਿਓ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।